ਟਰੱਕ ਆਇਆ, ਟਰੱਕ ਨੇ ਬਿਨਾਂ ਕੁਝ ਵਹਿੰਦੇ ਜਾਂਦੇ ਉਹਨਾਂ ਦੋ ਬੰਦਿਆਂ ਨੂੰ ਕਚੋਲ ਦਿੱਤਾ।
ਗੱਡੀ ਜ਼ਬਤ ਹੋਈ ਹੈ। ਗੱਡੀ ਦੇ ਵਿੱਚੋਂ ਪਹਿਲੀ ਗੱਲ ਹੈਗੀ ਹੈ ਕਿ ਮਾਲ ਜਾਣ ਦਾ ਮਤਲਬ ਹੀ ਨਹੀਂ ਹੈਗਾ ਜਿੰਨਾ ਚਿਰ ਇਹਨਾਂ ਦੇ ਸਾਈਨ ਹੀ ਨਹੀਂ ਹੋਏ। ਫਿਰ ਇਹ ਕਹਿੰਦਾ ਕਿ accident, ਇੱਕ ਕੰਡਕਟਰ ਸੀ, ਇੱਕ ਡਰਾਈਵਰ ਸੀ। ਡਰਾਈਵਰ ਨੂੰ ਉੱਥੇ ਬਿਠਾ ਲਿਆ, ਕੰਡਕਟਰ ਨੂੰ ਕਿਉਂ ਭੇਜਤਾ?
ਉਹ ਵੇਖ ਲਓ, ਪੁਲਿਸ ਵੀ ਭੱਜ ਮਤਲਬ ਕਿ ਜਾਂਦੀ ਪਈ ਹੈ। ਪੁਲਿਸ ਵੀ ਆਪਣਾ ਦਾ ਰਾਹ ਛੱਡ ਕੇ ਭੱਜ ਗਈ ਹੈ, ਕਿਉਂਕਿ ਪੁਲਿਸ ਨੇ ਰਾਤੀ ਪੈਸੇ ਲੈ ਕੇ ਛੱਡ ਦਿੱਤਾ।
ਉਹ ਧੱਕੇ ਨਾਲ ਇਹਨਾਂ ਦੇ ਘਰਦਿਆਂ ਨੂੰ, ਇਹਨਾਂ ਦੀ ਜਨਾਨੀਆਂ ਨੂੰ ਭੜਕਾਈ ਜਾ ਰਹੇ ਆ, ਧਮਕਾਈ ਜਾ ਰਹੇ ਆ।
ਕਿ ਤੁਸੀਂ ਗੁਰੂ ਨਾਨਕ ਹਸਪੀਟਲ ਜਾ ਕੇ, ਪ੍ਰਾਈਵੇਟ ਹਸਪੀਟਲ ਜਿਹੜਾ ਜਿੱਥੇ ਬਹੁਤ ਘੱਟ ਹੈ, ਜਾਂ ਸਿਵਲ ਹਸਪਤਾਲ ਤੁਸੀਂ ਉਹਨਾਂ ਨੂੰ ਜਾ ਕੇ ਸੁੱਟ ਦਿਓ।
ਇਲਾਜ ਜੇ ਗੁਰੂ ਨਾਨਕ ਚ ਕਰਾਉਣਾ, ਉਹ ਆਯੁਸ਼ਮਾਨ ਦੇ ਵਿੱਚ ਸਰਕਾਰ ਤਾਂ ਪਹਿਲਾਂ ਕਰਾ ਰਹੀ ਹੈ। ਪ੍ਰਸ਼ਾਸਨ ਅਮੀਰ ਲੋਕਾਂ ਦੇ ਨਾਲ ਫਿਰ ਖੜਦਾ ਪਿਆ ਵਾ, ਗਰੀਬਾਂ ਦੇ ਨਾਲ ਨਹੀਂ ਖੜਦਾ ਪਿਆ। ਪਿਓ ਦੀ ਮਰਜ਼ੀ ਤੋਂ ਬਿਨਾਂ ਬੱਚਿਆਂ ਨੂੰ ਧੱਕੇ ਨਾਲ ਇੱਥੋਂ ਲੈ ਕੇ ਜਾਣਗੇ ਤੇ ਕਸੂਰਵਾਰ ਕੌਣ ਹੋ ਜਾਏਗਾ? ਗੱਡੀ ਚੋਂ ਮਾਲ ਕਿਉਂ ਕੱਢ ਲਿਆ ਇਹਨਾਂ ਨੇ? ਠੀਕ ਹੈ ਜੀ, ਕਿਹਦੇ ਕਹਿਣ ਤੇ ਕੱਢਿਆ ਗਿਆ? ਜਿਹੜਾ ਬੰਦਾ ਮੁਜਰਮ ਹੈ, ਉਹਨੂੰ ਗੱਡੀ ਵੱਜੀ ਹੈ, ਜਿਹੜਾ ਬੰਦਾ ਨਾਲ ਹੈਗਾ ਉਹਨੂੰ, ਉਹ ਵੀ ਨਾਲ ਹੀ ਰਹੇਗਾ, ਉਹ ਘਰ ਥੋੜ੍ਹਾ ਜਾ ਸਕਦਾ। ਉਹ ਕਿਸ ਬਿਹਾਫ ਤੇ ਗਿਆ?
accident ਹੋਇਆ ਬੱਚਿਆਂ ਦਾ, ਦੋਨਾਂ ਦਾ ਹੀ। ਦੋਨੋਂ ਕੰਮ ਕਰਦੇ ਸੀ ਫੈਕਟਰੀ 'ਚ ਤੇ ਜਾ ਰਹੇ ਸੀ ਰੋਟੀ ਲੈ ਕੇ, ਰੋਟੀ ਖਾਣ ਆਏ ਸੀ ਤੇ ਪੈਕ ਕਰਾ ਕੇ ਘਰ ਲੈ ਕੇ ਜਾਂਦੇ ਨੇ accident ਹੋ ਗਿਆ। ਤੇ ਸਾਨੂੰ ਤਾਂ 4-5 ਵਜੇ ਪਤਾ ਲੱਗਾ ਕਿ ਏਦਾਂ accident ਹੋਇਆ। ਆਪਾਂ ਤਾਂ ਇੱਥੇ ਹਸਪੀਟਲ ਆਏ। ਚਲੋ ਬੱਚਿਆਂ ਦੀ ਕੰਡੀਸ਼ਨ ਸਹੀ ਲੱਗੀ ਸਾਨੂੰ, ਠੀਕ ਸੀ। ਆਪਾਂ ਤਾਂ ਇਹ ਚਾਹੁੰਦੇ ਚਲੋ ਇੱਥੇ ਇਲਾਜ ਹੋਵੇ, ਪਰ ਉਹ ਮਾਲਕ ਨਹੀਂ ਮੰਨਦਾ ਪਿਆ, ਕੀ ਕਰ ਸਕਦੇ ਹਾਂ।
ਮੇਰਾ ਨਾਮ ਬਾਬਾ ਸੁੱਖਾ ਨਾਥ। ਅਸੀਂ ਚਾਹੁੰਦੇ ਸਾਡੇ ਮੁੰਡੇ ਦਾ ਇਲਾਜ ਹੋ ਜੇ, ਸਾਨੂੰ ਕੋਈ ਨਾ ਦੋ।
accident ਕਦੋਂ ਹੋਇਆ ਇਹ?
ਇਹਨੂੰ ਹੋ ਗਿਆ ਤੀਰਾ ਦਿਨ।
ਕੱਲ ਸ਼ਾਮ।
ਤੇ ਤੁਹਾਨੂੰ ਕੋਈ ਪੁਲਿਸ ਵੱਲੋਂ ਕੋਈ ਇਨਸਾਫ ਨਹੀਂ ਮਿਲਿਆ?
ਕੋਈ ਇਨਸਾਫ ਨਹੀਂ ਮਿਲਿਆ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਦੇ ਥਾਣੇ ਗਏ, ਅੰਦਰ ਘਾਲਾ ਮਾਲਾ ਕਰੀ ਜਾਂਦੇ ਆ, ਕਿਸੇ ਦੀ ਸੁਣਦੇ ਨਹੀਂ ਆ।
ਨਾਲੇ ਪਹਿਲੀ ਗੱਲ ਹੈ ਜੀ, ਜਦੋਂ accident ਹੋਇਆ ਵਾ, ਜਿਸ ਬਿਹਾਫ ਤੇ ਵੀ ਹੋਇਆ accident, ਉਹਨਾਂ ਨੂੰ ਗੱਡੀ ਜ਼ਬਤ ਹੋਈ ਹੈ। ਗੱਡੀ ਦੇ ਵਿੱਚੋਂ ਪਹਿਲੀ ਗੱਲ ਹੈਗੀ ਹੈ ਕਿ ਮਾਲ ਜਾਣ ਦਾ ਮਤਲਬ ਹੀ ਨਹੀਂ ਹੈਗਾ ਜਿੰਨਾ ਚਿਰ ਇਹਨਾਂ ਦੇ ਸਾਈਨ ਹੀ ਨਹੀਂ ਹੋਏ। ਪਰਿਵਾਰ ਦੇ ਮੈਂਬਰਾਂ ਦੇ ਪਹਿਲਾਂ ਸਾਈਨ ਹੋਣੇ ਜ਼ਰੂਰੀ ਹੈਗੇ ਨੇ।
ਪੁਲਿਸ ਵਿਕ ਗਈ ਆ?
ਹਾਂਜੀ।
ਪੁਲਿਸ ਵਿਕ ਗਈ ਆ?
ਸਾਨੂੰ ਕੁਝ ਨਹੀਂ ਪਤਾ। ਮੈਂ ਮੈਂ ਡਾਕਟਰ ਹਾਂ, ਮੈਂ ਡਾਕਟਰ ਸਚਿਨ ਹਾਂ।
ਨਹੀਂ ਪਤਾ ਜੀ, ਅੰਦਰੋਂ ਘਾਲਾ ਮਾਲਾ ਕਰ ਰਿਹਾ।
ਠੀਕ ਹੈ ਜੀ, ਆਪਾਂ ਸਮਾਜ ਸੇਵਕ ਹੈਗੇ ਆ, ਠੀਕ ਹੈ। ਸਾਨੂੰ ਕਿਸੇ ਵੀ ਗੱਲ ਤੇ ਕਿਸੇ ਨੂੰ ਕੋਈ ਮੁਸੀਬਤ ਪੈਂਦੀ ਹੈ ਤੇ ਸਾਨੂੰ ਫੋਨ ਦਾ, ਆਪਾਂ ਕਿਸੇ ਵੀ ਗਰੀਬ ਨਾਲ ਧੱਕਾ ਨਹੀਂ ਹੋਣ ਦੇਣਾ, ਠੀਕ ਹੈ। ਜਦੋਂ ਉਹਦਾ ਇਲਾਜ ਸਭ ਤੋਂ ਵਧੀਆ ਚੱਲਦਾ ਪਿਆ, ਬੱਚਿਆਂ ਦਾ ਬਚਾਅ ਹੋਇਆ, ਉਹਦੀ ਬਲੀਡਿੰਗ ਰੋਕੀ ਗਈ ਆ, ਠੀਕ ਹੈ, ਉਹਦੀਆਂ ਦੋਵੇਂ ਲੱਤਾਂ ਦੋਵਾਂ ਦੀਆਂ ਚੱਲਦੀਆਂ ਨਹੀਂ ਪਈਆਂ, ਠੀਕ ਹੈ। ਉਹਦਾ ਇਲਾਜ ਜੇ ਗੁਰੂ ਨਾਨਕ ਚ ਕਰਾਉਣਾ, ਉਹ ਆਯੁਸ਼ਮਾਨ ਦੇ ਵਿੱਚ ਸਰਕਾਰ ਤਾਂ ਪਹਿਲਾਂ ਕਰਾ ਰਹੀ ਹੈ, ਫਿਰ ਪ੍ਰਸ਼ਾਸਨ ਨੂੰ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ। ਪ੍ਰਸ਼ਾਸਨ ਕੀ ਕਰਦਾ ਪਿਆ ਵਾ? ਪ੍ਰਸ਼ਾਸਨ ਅਮੀਰ ਲੋਕਾਂ ਦੇ ਨਾਲ ਫਿਰ ਖੜਦਾ ਪਿਆ ਵਾ, ਗਰੀਬਾਂ ਦੇ ਨਾਲ ਨਹੀਂ ਖੜਦਾ ਪਿਆ, ਠੀਕ ਹੈ ਜੀ। ਗਰੀਬਾਂ ਦੇ ਨਾਲ ਖੜਦੇ ਕੌਣ ਪਏ ਆ? ਆਹ ਜਿਹੜੇ ਸਮਾਜ ਸੇਵਕ ਹੈਗੇ ਆ ਸਾਰੇ, ਠੀਕ ਹੈ। ਉਹ ਧੱਕੇ ਨਾਲ ਇਹਨਾਂ ਦੇ ਘਰਦਿਆਂ ਨੂੰ, ਇਹਨਾਂ ਦੀ ਜਨਾਨੀਆਂ ਨੂੰ ਭੜਕਾਈ ਜਾ ਰਹੇ ਆ, ਧਮਕਾਈ ਜਾ ਰਹੇ ਆ ਕਿ ਹਾਂ ਵੀ ਅੱਜ ਇਹਨਾਂ ਨੂੰ ਗੁਰੂ ਨਾਨਕ ਲੈ ਕੇ ਜਾ ਕੇ ਇਲਾਜ ਕਰਾ ਰਹੇ ਆ। ਬਾਪੂ ਜੀ ਉਹਨਾਂ ਦੇ ਫਾਦਰ ਹੈਗੇ ਨੇ, ਠੀਕ ਹੈ, ਉਹਨਾਂ ਦੇ ਫਾਦਰ ਨੇ, ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਦੀ ਕੋਈ ਮੁਸੀਬਤ ਆਉਂਦੀ ਹੈ ਤੇ ਪਿਓ ਨੇ ਵੇਖਣਾ, ਉਹਨਾਂ ਦੇ ਜਨਾਨੀਆਂ ਨੇ ਨਹੀਂ ਵੇਖਣਾ, ਠੀਕ ਹੈ। ਜਨਾਨੀਆਂ ਦੇ ਸਾਈਨ ਕਰੇ, ਜਦੋਂ ਪਿਓ ਸਾਈਨ ਕਰੇਗਾ ਫਿਰ ਅਗਾਂਹ ਮੰਨਦਾ ਵੀ ਹੈ ਬੰਦਾ।
ਠੀਕ ਹੈ ਜੀ। ਹੁਣ ਪਿਓ ਦੀ ਮਰਜ਼ੀ ਤੋਂ ਬਿਨਾਂ ਬੱਚਿਆਂ ਨੂੰ ਧੱਕੇ ਨਾਲ ਇੱਥੋਂ ਲੈ ਕੇ ਜਾਣਗੇ ਤੇ ਕਸੂਰਵਾਰ ਕੌਣ ਹੋ ਜਾਏਗਾ? ਜਿਨ੍ਹਾਂ ਦੇ ਜੀ ਕਿਹਨਾਂ ਦਾ ਚੱਲ ਜਾਣਾ? ਬਾਪੂ ਉਹਨਾਂ ਦਾ। ਠੀਕ ਹੈ ਜੀ। ਉਹਨਾਂ ਨੇ ਅੱਧੀ ਹੱਦ ਤੱਕ, ਕਾਫੀ ਹੱਦ ਤੱਕ ਇਹਨਾਂ ਨੂੰ ਪੈਸੇ ਲੈਸ ਕੀਤੇ, ਇਹਨਾਂ ਦਾ ਬਚਾਅ ਕੀਤਾ। ਹੁਣ ਪਾਪਾ ਜੀ ਦਾ ਕਹਿਣਾ ਵਾ ਕਿ ਜਿਹੜੇ ਹਸਪੀਟਲ, ਨਿਰਮਾਣ ਹਸਪੀਟਲ ਨੇ ਜਿਹੜਾ ਸਾਨੂੰ ਬਚਾਇਆ ਗਿਆ ਵਾ, ਉਹਨੇ ਹਸਪੀਟਲ ਦਾ ਜੀ ਬਚਾਏ ਗਏ ਆ ਤੇ ਸਾਡਾ ਆਪਰੇਸ਼ਨ ਵੀ ਇੱਥੇ ਹੀ ਹੋ ਜੇ। ਜੇ ਗੁਰੂ ਨਾਨਕ ਜੀ ਜਾਣਾ ਹੁੰਦਾ ਤੇ ਫਿਰ ਉਸ ਟਾਈਮ ਕਿਉਂ ਨਹੀਂ ਲੈ ਕੇ ਗਏ? ਠੀਕ ਹੈ ਜੀ। ਫਿਰ ਇਹ ਕਹਿੰਦਾ ਕਿ accident ਇੱਕ ਕੰਡਕਟਰ ਸੀ, ਇੱਕ ਡਰਾਈਵਰ ਸੀ। ਡਰਾਈਵਰ ਨੂੰ ਉੱਥੇ ਬਿਠਾ ਲਿਆ, ਕੰਡਕਟਰ ਨੂੰ ਕਿਉਂ ਭੇਜਤਾ? ਗੱਡੀ ਚੋਂ ਮਾਲ ਕਿਉਂ ਕੱਢ ਲਿਆ ਇਹਨਾਂ ਨੇ? ਠੀਕ ਹੈ ਜੀ। ਕਿਹਦੇ ਕਹਿਣ ਤੇ ਕੱਢਿਆ ਗਿਆ ਜਦੋਂ ਸਾਨੂੰ ਪਤਾ ਹੀ ਨਹੀਂ? ਰਾਤੋਂ ਰਾਤ ਮਾਲ ਚਲ ਗਿਆ, ਰਾਤੋਂ ਰਾਤ ਕੰਡਕਟਰ ਘਰ ਚਲ ਗਿਆ। ਜਦੋਂ ਕੇਸਵਾਰ ਜਿਹੜਾ ਹੈਗਾ, ਜਿਹੜਾ ਕੇਸਵਾਰ ਹੈਗਾ ਵਾ, ਜੇ ਉਹ ਤੁਹਾਡੇ ਨਾਲ ਹੈ, ਜਿਹੜਾ ਬੰਦਾ ਮੁਜਰਮ ਹੈ, ਉਹ ਗੱਡੀ ਵੱਜੀ ਹੈ, ਜਿਹੜਾ ਬੰਦਾ ਨਾਲ ਹੈਗਾ ਉਹਨੂੰ ਉਹ ਵੀ ਨਾਲ ਹੀ ਰਹੇਗਾ, ਉਹ ਘਰ ਥੋੜਾ ਜਾ ਸਕਦਾ। ਉਹ ਕਿਸ ਬਿਹਾਫ ਤੇ ਗਿਆ, ਕਿਉਂ ਗਿਆ, ਇਹ ਕੁਛ ਨਹੀਂ ਪਤਾ। ਠੀਕ ਹੈ। ਤੇ ਆਪਾਂ ਗਰੀਬ ਬੰਦੇ ਨਾਲ ਕਿਸੇ ਨਾਲ ਵੀ ਧੱਕਾ ਨਹੀਂ ਹੋ ਸਕਦੇ। ਜੇ ਗਰੀਬ ਬੰਦਾ ਹੈਗਾ ਜੀ, ਉਹਨੇ ਗੁਰੂ ਨਾਨਕ 'ਚ ਇਲਾਜ ਕਰਾਉਣਾ, ਪਹਿਲੇ ਦਿਨ ਤੋਂ ਗੁਰੂ ਨਾਨਕ 'ਚ ਇਲਾਜ ਕਰਾ ਲੈਂਦਾ, ਫਿਰ ਅਮੀਰਾਂ ਦੀ ਲੋੜ ਹੈ ਹੀ ਨਹੀਂ ਸੀ। ਠੀਕ ਹੈ।
ਹੁਣ ਮੰਗ ਕੀ ਕਰਦੇ?
ਮੰਗ ਇਹ ਕਰਦੇ, ਇਨਸਾਫ ਕਰਦੇ ਆ, ਇਨਸਾਫ ਮੰਗਦੇ ਆ, ਪ੍ਰਸ਼ਾਸਨ ਕੋ ਵੀ ਮੰਗਦੇ ਆ। ਠੀਕ ਹੈ ਜੀ। ਤੇ ਗਰੀਬ ਬੰਦਿਆਂ ਦੇ ਨਾਲ ਧੱਕਾ ਨਾ ਹੋਵੇ, ਇਹ ਚੀਜ਼ ਨੂੰ ਲੈ ਕੇ ਆਪਾਂ ਜ਼ਿਆਦਾ ਕਰਕੇ ਡੂੰਘਾਈ ਦੇ ਵਿੱਚ ਸੋਚ ਰਹੇ ਆ। ਠੀਕ ਹੈ ਜੀ।
ਮੇਰਾ ਨਾਮ ਭਾਈ ਗੌਰਵ ਹੈ।
ਜਿਨ੍ਹਾਂ ਨੇ accident ਕੀਤਾ ਹੈ,
ਕੱਲ ਇੱਕ ਇਨਸੀਡੈਂਟ ਹੋਇਆ ਬਹੁਤ ਵੱਡਾ, ਉਹਨੂੰ ਆਪਾਂ ਛੋਟਾ ਨਹੀਂ ਕਹਿ ਸਕਦੇ। ਉਹ ਇਨਸੀਡੈਂਟ ਇਹ ਸੀਗਾ ਕਿ ਐਕਟਿਵਾ ਤੇ ਦੋ ਲੜਕੇ ਜਾਣ ਡੇ ਸੀ, ਪਿੱਛੋਂ ਗੱਡੀ ਆਈ ਆ ਟਰੱਕ, ਠੀਕ ਹੈ ਜੀ, ਟਰੱਕ ਆਇਆ, ਟਰੱਕ ਨੇ ਬਿਨਾਂ ਕੁਝ ਵਹਿੰਦੇ ਚਾਂਦੇ ਉਹਨਾਂ ਦੋ ਬੰਦਿਆਂ ਨੂੰ ਕਚੋਲ ਦਿੱਤਾ। ਉਹਨਾਂ ਦੀ ਸਾਰੀ ਬੋਡੀ ਦੇ ਕੱਲੇ ਕੱਲੇ ਪਾਰਟ, ਮਤਲਬ ਕਿ ਉਹਨੂੰ ਪ੍ਰਾਈਵੇਟ ਜਗ੍ਹਾ ਤੋਂ ਵੀ ਮਤਲਬ ਕਿ ਵਾਸ਼ਰੂਮ ਰਾਹੀਂ ਬਲੱਡ ਆਉਣਾ ਸਟਾਰਟ ਹੋ ਗਿਆ। ਚਲੋ ਨਿਰਮਾਣ ਹਸਪੀਟਲ ਬਟਾਲਾ ਰੋਡ ਤੇ ਆਪਾਂ ਲੈ ਕੇ ਆਏ ਆਪਣੇ ਰਿਸਕ ਦੇ ਉੱਪਰ, ਆਪਾਂ ਪੁਲਿਸ ਕੰਪਲੇਂਟ ਕੀਤੀ ਹੈ। ਉਹਨਾਂ ਦੀ ਵੱਡੀ ਗੱਡੀ ਟਰੱਕ ਆਪਾਂ ਵਿਜੇ ਨਗਰ ਚੌਂਕੀ ਫੜਾਤਾ ਹੈ। ਫੜਾਉਣ ਤੋਂ ਬਾਅਦ ਰਾਤ ਉਸੇ ਗੱਡੀ ਦੇ ਵਿੱਚੋਂ ਰਾਤ ਮਾਲ ਨਿਕਲ ਜਾਂਦਾ ਹੈ, ਠੀਕ ਹੈ ਜੀ। ਉਸੇ ਸਮੇਂ ਰਾਤ ਇੱਕ ਬੰਦਾ ਵੀ ਛੱਡਿਆ ਜਾਂਦਾ ਹੈ, ਠੀਕ ਹੈ ਜੀ, ਬੰਦਾ ਵੀ ਛੱਡਿਆ ਜਾਂਦਾ, ਇੱਕ ਬੰਦਾ ਅੰਦਰ ਬੈਠਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਮਾਤੜ ਹੈ ਜਿਨ੍ਹਾਂ ਦੇ ਕੋਲੋਂ accident ਹੋਇਆ, ਜਿਨ੍ਹਾਂ ਦੇ ਬੱਚੇ ਸੀ, ਠੀਕ ਹੈ।
ਉਹ ਬੰਦੇ ਹੁਣ ਇੱਧਰ ਹੈਗੇ ਨੇ, ਠੀਕ ਹੈ ਜੀ, ਉਹ ਇਸ ਟਾਈਮ ਤੇ ਉਹ ਜਾਣਦੇ ਨੇ ਉਹ ਕੀ ਹੈ ਕਿ ਜਦੋਂ ਤੁਸੀਂ ਆਪਾਂ ਗੱਲ
ਕਰਦੇ ਕਰਦੇ ਇਹ ਹੁਣ ਕਹਿ ਰਹੇ ਆ ਇੱਥੇ ਟ੍ਰੀਟਮੈਂਟ, ਬੰਦੇ ਉਹਨਾਂ ਦੇ ਬਚ ਗਏ ਆ। ਇਹ ਹੁਣ ਇਹ ਕਹਿ ਰਹੇ ਆ ਕਿ ਮਤਲਬ ਕਿ ਤੁਸੀਂ ਉਹ ਵੇਖ ਲਓ, ਪੁਲਿਸ ਵੀ ਭੱਜ ਮਤਲਬ ਕਿ ਜਾਂਦੀ ਪਈ ਹੈ, ਠੀਕ ਹੈ। ਪੁਲਿਸ ਵੀ ਆਪਣਾ ਦਾ ਰਾਹ ਛੱਡ ਕੇ ਭੱਜ ਗਈ ਹੈ, ਕਿਉਂਕਿ ਪੁਲਿਸ ਨੇ ਰਾਤੀ ਪੈਸੇ ਲੈ ਕੇ ਛੱਡ ਦਿੱਤਾ, ਠੀਕ ਹੈ ਜੀ। ਪੈਸੇ ਲੈ ਕੇ ਬੰਦਾ ਵੀ ਛੱਡ ਦਿੱਤਾ, ਪੈਸੇ ਲੈ ਕੇ ਗੱਡੀ ਦੇ ਵਿੱਚੋਂ ਮਾਲ ਵੀ ਛੱਡ ਦਿੱਤਾ। ਹੁਣ ਇਹ ਬਜ਼ੁਰਗ ਨੇ ਜਿਨ੍ਹਾਂ ਦਾ ਬੱਚਾ ਸੀਗਾ ਮੇਨ, ਜਿਹਦੇ ਉੱਪਰ ਬਹੁਤ ਜ਼ਿਆਦਾ ਜਿਹਨੂੰ ਸੱਟਾਂ ਲੱਗੀਆਂ, ਠੀਕ ਹੈ ਜੀ। ਹੁਣ ਉਹ ਦੋਨੋਂ ਪਾਰਟੀਆਂ ਉੱਪਰ ਦੀਆਂ ਫੈਕਟਰੀਆਂ ਦੇ ਮਾਲਕ ਦੋਨੋਂ ਰਲ ਕੇ ਨਾ ਆਪਸ ਦੇ ਵਿੱਚ ਕਹਿ ਰਹੇ ਆ ਕਿ ਤੁਸੀਂ ਗੁਰੂ ਨਾਨਕ ਹਸਪੀਟਲ ਜਾਂ ਕੇ ਪ੍ਰਾਈਵੇਟ ਹਸਪੀਟਲ ਜਿਹੜਾ ਜਿੱਥੇ ਬਹੁਤ ਘੱਟ ਹੈ ਜਾਂ ਸਿਵਲ ਹਸਪਤਾਲ ਤੁਸੀਂ ਉਹਨਾਂ ਨੂੰ ਜਾ ਕੇ ਸੁੱਟ ਦਿਓ, ਕੋਈ ਗੱਲ ਨਹੀਂ, ਠੀਕ ਹੋ ਜਾਣਗੇ। ਉਹ ਬੰਦੇ ਮੈਂ ਕਹਿੰਦਾ ਕਿ ਸ਼ੁਕਰ ਹੈ ਮੇਰੇ ਮਾਲਕ ਦਾ ਕਿ ਬਚ ਗਏ ਬੰਦੇ, ਠੀਕ ਹੈ।
ਜੇ ਨਾ ਮੌਕੇ ਤੇ ਆਪਾਂ ਲੈ ਕੇ ਨਿਰਮਾਣ ਹਸਪੀਟਲ ਨੇ ਜੇ ਉਹ ਬੰਦਿਆਂ ਨੂੰ ਬਚਾਇਆ, ਤੇ ਇਹ ਬੰਦੇ ਹੁਣ ਖੜੇ ਸਾਰੇ ਰਲ ਕੇ ਨਾ, ਉੱਪਰਲੇ ਰਲ ਕੇ ਪੈਸੇ ਲੈ ਲੂ ਕੇ ਕਹਿ ਰਹੇ ਆ ਕਿ ਆਪਾਂ ਸਿਵਲ ਹਸਪੀਟਲ ਜਿਹੜਾ ਵਾ, ਸਿਵਲ ਹਸਪੀਟਲ ਜਿਹੜਾ ਕਿ ਆਪਾਂ ਰੈਫਰ ਕਰ ਦਈਏ। ਬਾਕੀ ਇਹ ਬਜ਼ੁਰਗ ਖਲੋਤੇ ਨੇ, ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ।
ਕੀ ਪਤਾ ਗੁਰੂ ਨਾਨਕ ਵਾਲੇ ਬਾਅਦ ਚੋਂ ਮੇਨ ਡਾਕਟਰ ਜਿਹੜੇ ਆ, ਉਹ ਕਹਿ ਦੇਣ ਕਿ ਤੁਸੀਂ ਸਾਡੇ ਕੋਲ ਕੋਈ ਮਸ਼ੀਨ ਨਹੀਂ ਆ ਜਾਂ ਸਾਨੂੰ ਕਿਸੇ ਚੀਜ਼ ਦੀ ਸਮਝ ਨਹੀਂ ਲੱਗੀ, ਤੁਸੀਂ ਕਿ ਵਧੀਆ ਡਾਕਟਰ ਕੋਲ ਚਲ ਜਾਓ ਪ੍ਰਾਈਵੇਟ, ਹਨਾ, ਉਹ ਰੈਫਰ ਕਰਦੇ ਨੇ ਜਾਂ ਹੋਰ ਕਿਤੇ ਮੈਂਸ਼ਨ ਕਰ ਦੇਣ। ਇਹ ਬਾਅਦ ਵਿੱਚ ਕੌਣ ਜ਼ਿੰਮੇਵਾਰੀ ਲੈਂਦਾ ਵਾ ਵੀ ਫਿਰ ਪ੍ਰਾਈਵੇਟ ਡਾਕਟਰ ਕੋਲ ਜਾ ਕੇ ਫੀਸ ਕੌਣ ਭਰੇਗਾ, ਕੌਣ ਜ਼ਿੰਮੇਵਾਰੀ ਲੈਂਦਾ ਇਹਨਾਂ ਬਜ਼ੁਰਗਾਂ ਦਾ? ਤੇ ਫਿਰ ਬੱਚਾ ਗਿਆ ਨਾ ਇਹਨਾਂ ਦੇ ਹੱਥੋਂ। ਇਸੇ ਗੱਲ ਕਰਕੇ ਆ ਸਾਰਾ ਕਰਾਊਡ ਇਕੱਠਾ ਹੋਇਆ ਵਾ। ਬਹੁਤ ਵਧੀਆ ਜੈਨੂਅਨ ਪਰਸਨ ਨੇ, ਹਸਪੀਟਲ ਜਿਹੜਾ ਲਾਗੇ ਪੈਂਦਾ ਸੀ ਉੱਥੇ ਐਡਮਿਟ ਕਰਾ ਦਿੱਤਾ। ਡਾਕਟਰ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਫਸਟ ਏਡ ਦੇ ਕੇ ਜੋ ਵੀ ਬਣਦਾ ਸੀ ਪ੍ਰੋਸੈਸ ਉਹ ਸ਼ੁਰੂ ਕਰ ਦਿੱਤਾ, ਹਨਾ ਜੀ। ਹੁਣ ਉਹ ਬੱਚਾ ਜਿਹੜਾ ਵਾ ਥੋੜਾ ਜਿਹਾ ਨਾਰਮਲ ਹੋ ਗਿਆ ਵਾ। ਜਿੰਨੀਆਂ ਉਹਦੇ ਭਾਜੀ ਸੱਟਾਂ ਲੱਗੀਆਂ ਨਾ, ਇੰਨੀ ਉਹਦੀ ਕ੍ਰਿਟੀਕਲ ਕੰਡੀਸ਼ਨ ਸੀ ਕਿ ਉਹ ਬਚ ਨਹੀਂ ਸਕਦਾ ਸੀ, ਹੋਰ ਅੱਧਾ ਇੱਕ ਘੰਟਾ ਲੇਟ ਹੋ ਜਾਂਦਾ। ਤੇ ਇਹ ਡਾਕਟਰ ਸਾਹਿਬ ਦੀ ਵੀ ਓਪੀਨੀਅਨ ਆ, ਵਰਡਿੰਗ ਵੀ ਆ, ਜਿਨ੍ਹਾਂ ਨੂੰ ਆਪਾਂ ਉਹਨਾਂ ਬੱਚਿਆਂ ਨੂੰ ਦਾਖਲ ਕਰਾਇਆ ਤੇ ਉਹਨਾਂ ਨੇ ਕਿਹਾ। ਪਰ ਇਹ ਕਹਿੰਦੇ ਆਪਾਂ ਪ੍ਰਾਈਵੇਟ ਤੋਂ ਚੁੱਕ ਕੇ ਗੁਰੂ ਨਾਨਕ 'ਚ ਜਾ ਕੇ, ਅਸੀਂ ਨਹੀਂ ਕਹਿੰਦੇ ਗੁਰੂ ਨਾਨਕ ਮਾੜਾ, ਬਹੁਤ ਐਜੂਕੇਟਿਡ ਡਾਕਟਰ ਨੇ ਉੱਥੇ, ਬਹੁਤ ਪੜ੍ਹੇ ਲਿਖੇ ਨੇ, ਪਰ ਉੱਥੇ ਸਿਸਟਮ ਇਹ ਹੈਗਾ ਵਾ ਕਿ ਭਾਜੀ ਜੋ ਫੈਸਿਲਿਟੀਆਂ ਪ੍ਰਾਈਵੇਟ 'ਚ ਵਾ ਆਪਾਂ ਪ੍ਰੋਵਾਈਡ ਕਰਾ ਸਕਦੇ ਆਪਣੇ ਫੈਮਿਲੀ ਬੱਚਿਆਂ ਨੂੰ ਜਾਂ ਜਿਹੜੇ ਪੇਸ਼ੈਂਟ ਵਾ, ਉਹ ਸਰਕਾਰੀ 'ਚ ਤਾਂ ਨਹੀਂ ਨਾ ਹੋ ਸਕਦੀ। ਤੇ ਕੱਲ ਨੂੰ ਮੈਨੂੰ ਇਹ ਗੱਲ ਦੱਸ ਦੇਣ ਵੀ ਕੋਈ ਰਿਟਨ ਦੇ ਵਿੱਚ ਇਹਨਾਂ ਚੋਂ ਦੋਵੇਂ ਮਾਲਕਾਂ ਚੋਂ ਲਿਖ ਕੇ ਦੇਣ ਵਾਲਾ ਹੈਗਾ ਵਾ ਵੀ ਜਦੋਂ ਗੁਰੂ ਨਾਨਕ ਵਾਲਿਆਂ ਨੇ ਦੁਬਾਰਾ ਕਿਤੇ ਭੇਜਿਆ ਐਕਸਰੇ ਕਰਨ ਵਾਸਤੇ, ਮੈਡੀਸਿਨ ਵਾਸਤੇ ਜਾਂ ਕੋਈ ਵੀ MLR ਕਰਨ ਵਾਸਤੇ, ਕੋਈ ਵੀ ਦਿਮਾਗੀ ਜਾਂ ਸਰੀਰਕ ਤੌਰ ਫਿਜ਼ੀਕਲੀ ਵੀ ਤੁਸੀਂ ਕੋਈ ਕਰਵਾ ਕੇ ਲਿਆਓ ਇਹਦਾ ਟ੍ਰੀਟਮੈਂਟ ਬਾਹਰੋਂ ਜਾਂ ਮੈਡੀਸਿਨ ਲਿਆ ਕੇ ਦਿਓ, ਉਹ ਕੌਣ ਲਿਆ ਕੇ ਦੇਗਾ? ਇੱਥੋਂ ਪ੍ਰਾਈਵੇਟ ਤੋਂ ਭੱਜਦੇ ਪਏ ਆ। ਅਜੇ ਛੋਟਾ ਹਸਪੀਟਲ ਆ, ਕੋਈ ਐਡਾ ਵੱਡਾ ਨਹੀਂ ਹੈ, ਠੀਕ ਹੈ। ਗੁਰੂ ਨਾਨਕ ਤੋਂ ਬਾਅਦ ਇਹ ਕਿੱਥੇ ਜਾਣਗੇ ਫਿਰ? ਮਤਲਬ ਕਿ ਬੰਦੇ ਦੀ ਵੈਲਿਊ ਕੋਈ ਨਹੀਂ ਗੀ।
ਕੀ ਹੁਣ ਮੰਗ ਕੀ ਹੈ?
ਮੰਗ ਇਹੋ ਹੀ ਆ ਜੀ, ਆ ਉਹਦੇ ਪਾਪਾ ਖੜੇ ਨੇ ਪੇਸ਼ੈਂਟ ਦੇ, ਇਹ ਇਹਨਾਂ ਕੋ ਪੁੱਛੋ। ਇਹ ਚਾਹੁੰਦੇ ਆ ਜੀ ਸਾਡਾ ਬੱਚੇ ਦਾ, ਮੈਂ ਨਹੀਂ ਕਹਿੰਦਾ ਗੁਰੂ ਨਾਨਕ ਚ ਹੋਵੇ, ਚਾਹੇ ਗੁਰੂ ਤੇਗ ਚ ਹੋਵੇ, ਚਾਹੇ ਰਾਮਦਾਸ ਚ ਹੋਵੇ, ਚਾਹੇ ਪ੍ਰਾਈਵੇਟ ਤੋਂ ਹੋਵੇ, ਮੈਨੂੰ ਇਹ ਆ ਸੈਟੀਸਫੈਕਸ਼ਨ ਦਿੱਤਾ ਜਾਵੇ ਕਿ ਮੇਰੇ ਬੱਚੇ ਦਾ ਇਲਾਜ ਵਧੀਆ ਤੋਂ ਵਧੀਆ ਹਸਪੀਟਲ 'ਚ ਹੋਵੇ। ਮੇਰਾ ਬੱਚਾ ਐਡਾ ਫਾਲਤੂ ਤੇ ਹੈ ਨਹੀਂ। ਠੀਕ ਹੈ ਜੀ, ਇਹ ਤੁਸੀਂ ਇਹਨਾਂ ਨੂੰ ਪੁੱਛੋ।
ਸਹਾਇਤਾ ਹੀ ਮੰਗਦੇ ਆ। ਅਸੀਂ ਤਾਂ ਹੋ ਕੇ ਚੱਲ ਗਏ ਅੱਗੇ ਵੀ।
ਕੋਆਪਰੇਟ ਕਰਦੀ ਵੀ ਪੁਲਿਸ ਤੁਹਾਡੇ ਨਾਲ ਕਿ ਨਹੀਂ?
ਕੋਈ ਸਮਝੌਤਾ ਨਹੀਂ ਕਰ ਰਹੀ।
ਜੀ, ਕਾਰਵਾਈ ਚੱਲ ਰਹੀ ਆ, ਇੰਚਾਰਜ ਸਾਹਿਬ ਡੀਲ ਕਰ ਰਹੇ ਇਹਨੂੰ, ਚੌਂਕੀ ਇੰਚਾਰਜ ਸਾਹਿਬ। ਉਹ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਕੰਪਰੋਮਾਈਜ਼ ਹੋ ਰਿਹਾ ਵਾ।
ਪਰ ਕੋਈ ਕੰਪਰੋਮਾਈਜ਼ ਨਹੀਂ ਕਹਿੰਦੇ ਵੀ ਨਾ, ਉਹ ਕਹਿੰਦੇ ਕੰਪਰੋਮਾਈਜ਼ ਨਹੀਂ ਹੋਇਆ, ਸਾਨੂੰ ਧੱਕੇ ਨਾਲ ਕਹਿੰਦੇ ਵੀ ਇੱਥੋਂ ਲੈ ਜਾਓ ਹਸਪਤਾਲ ਤੋਂ।
ਜੇ ਨਹੀਂ ਜੀ, ਧੱਕੇ ਨਾਲ ਨਹੀਂ ਕਿਸੇ ਨੂੰ ਅਸੀਂ ਕੋਈ ਪੁਲਿਸ ਥੋੜੀ ਕਰਵਾ ਰਹੀ ਇਹਨਾਂ ਨੂੰ ਧੱਕੇ ਨਾਲ।
ਨਹੀਂ,
ਉਹਦਾ ਇਲਾਜ ਉਹਨਾਂ ਦਾ ਚੱਲ ਰਿਹਾ ਵਾ ਜੀ।
ਦੂਜੀ ਪਾਰਟੀ।
ਉਹ ਨਹੀਂ, ਪਾਰਟੀ ਦੀ ਜੇ ਕੋਈ ਜੇ ਨਾ ਕੋਈ ਇਹਨਾਂ ਦਾ ਕੰਪਰੋਮਾਈਜ਼ ਹੋਊਗਾ ਤੇ ਆਪਣਾ ਪਰਚਾ ਦੇ ਦਾਂਗੇ। ਉਹ ਇਹ ਆਪਸ ਵਿੱਚ ਕਰ ਰਹੇ ਆ ਪਹਿਲਾਂ ਕੰਪਰੋਮਾਈਜ਼।
ਅੱਛਾ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੱਲ ਇੱਕ ਗੱਡੀ ਤੇ ਦੋ ਬੰਦੇ ਫੜਾਏ ਸੀ, ਗੱਡੀ ਵਿੱਚ ਸਮਾਨ ਲੋਡ ਸੀ, ਗੱਡੀ ਦੇ ਵਿੱਚ ਸਮਾਨ ਨਹੀਂ ਹੈਗਾ, ਇੱਕ ਬੰਦਾ ਛੱਡ ਦਿੱਤਾ ਹੈ।
ਇਸ ਮੈਨੂੰ ਜੀ ਇਹ ਕੱਲ੍ਹ ਡਿਊਟੀ ਅਫਸਰ ਜਿਹੜੇ ਸੀ ਜਾਂ ਇੰਚਾਰਜ ਸਾਹਿਬ, ਉਹਨਾਂ ਨੂੰ ਪਤਾ, ਮੈਨੂੰ ਇਸ ਬਾਰੇ ਨਹੀਂ ਪਤਾ।
ਹੂੰ ਹੂੰ।
ਬਾਕੀ ਬੰਦਾ ਤੇ ਸਾਡੇ ਕੋਲ ਬੈਠਾ ਮੌਜੂਦ ਹੈ, ਜਿਹੜਾ ਗੱਡੀ ਗੱਡੀ ਚਲਾ ਰਿਹਾ, ਜਿਹੜਾ ਡਰਾਈਵਰ ਆ, ਜਿਹੜਾ ਗੱਡੀ ਚਲਾ ਰਿਹਾ, ਉਹ ਸਾਡੇ ਕੋਲ ਬੈਠਾ ਵਾ ਤੇ ਉਹ ਜੋ ਬਣਦੀ ਕਾਨੂੰਨੀ ਕਾਰਵਾਈ।
ਇੱਕ ਬੰਦਾ ਬੈਠਾ ਨਾ, ਦੂਜਾ ਨਹੀਂ ਬੈਠਾ। ਜੀ। ਹਾਂ। ਹੂੰ। ਅੱਛਾ, ਵੈਸੇ ਦੂਸਰੇ ਪਾਸੇ ਤੁਸੀਂ ਕੀ ਗੱਲ ਕੀਤੀ, ਕੀ ਕਹਿੰਦੇ ਪਏ ਨੇ ਉਹ?
ਨਹੀਂ ਜੀ, ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਕੋਈ ਗੱਲ ਨਹੀਂ ਹੋਈ।
ਮੈਂ ਕਿਹਾ ਇੰਚਾਰਜ ਸਾਹਿਬ ਡੀਲ ਕਰ ਰਹੇ, ਚੌਂਕੀ ਇੰਚਾਰਜ ਸ਼੍ਰੀ ਕਪਲ ਜੀ ਹੈ ਨਾ, ਉਹ ਡੀਲ ਕਰ ਰਹੇ ਆ।
ਹੂੰ ਹੂੰ। ਹੂੰ।
ਹਾਂਜੀ,
ਤੁਹਾਨੂੰ ਪਰਿਵਾਰ ਨੂੰ ਕੀ ਭਰੋਸਾ ਦਿਵਾਉਂਦੇ?
ਜ਼ਰੂਰ ਜੀ, ਇਹਨਾਂ ਦੀ ਸਹਾਇਤਾ ਕੀਤੀ ਜਾਊ ਜੋ ਵੀ ਹੈ।